ਡਾਕਟਰਾਂ ਨੇ ਕੀਤੀ ਵੱਡੀ ਲਾਪਰਵਾਹੀ, ਜਿਸ ਨਾਲ ਹੋ ਗਿਆ ਪੂਰਾ ਡਾਕਟਰੀ ਪੇਸ਼ਾ ਸ਼ਰਮਸਾਰ। ਤਕਲੀਫ ਸੀ ਕਿਸੇ ਹੋਰ ਅੱਖ ਦੇ ਵਿੱਚ ਤੇ ਆਪਰੇਸ਼ਨ ਕੀਤਾ ਕਿਸੇ ਹੋਰ ਅੱਖ ਦਾ। ਛੋਟੇ ਜਿਹੇ ਬੱਚੇ ਦੀ ਜ਼ਿੰਦਗੀ ਕੀਤੀ ਖਰਾਬ। ਜੀ ਹਾਂ, ਦੱਸ ਦਈਏ ਕਿ ਰਾਸ਼ਟਰੀ ਰਾਜਧਾਨੀ ਦੇ ਨੇੜੇ ਪੈਂਦੇ ਇਲਾਕੇ ਗ੍ਰੇਟਰ ਨੋਇਡਾ ਦੇ ਬੀਟਾ ਨੰਬਰ ਦੋ ਅਤੇ ਥਾਣਾ ਖੇਤਰ ਦੇ ਸੈਕਟਰ ਗਾਮਾ ਇੱਕ ਦੇ ਵਿੱਚ ਸਥਿਤ ਹਸਪਤਾਲ ਆਨੰਦ ਸਪੈਕਟਰਮ ਤੋਂ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਡਾਕਟਰੀ ਪੇਸ਼ੇ ਨੂੰ ਸ਼ਰਮਸਾਰ ਕਰ ਦਿੱਤਾ ਹੈ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਇੱਕ ਸੱਤ ਸਾਲ ਦੇ ਬੱਚੇ ਨੂੰ ਉਸਦੇ ਮਾਪੇ ਹਸਪਤਾਲ ਲੈ ਕੇ ਆਉਂਦੇ ਨੇ। ਇਸ ਬੱਚੇ ਦੀ ਖੱਬੀ ਅੱਖ ਦੇ ਵਿੱਚ ਕੋਈ ਦਿੱਕਤ ਸੀ, ਕੋਈ ਪਰੇਸ਼ਾਨੀ ਸੀ, ਜਿਸ ਨਾਲ ਬੱਚੇ ਨੂੰ ਦੇਖਣ ਦੇ ਵਿੱਚ ਮੁਸ਼ਕਲ ਆਉਂਦੀ ਸੀ। ਡਾਕਟਰੀ ਜਾਂਚ ਤੋਂ ਬਾਅਦ ਇਸ ਬੱਚੇ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਡਾਕਟਰਾਂ ਦੀ ਸਲਾਹ ਤੇ ਇਸ ਬੱਚੇ ਦੀ ਖੱਬੀ ਅੱਖ ਦਾ ਆਪਰੇਸ਼ਨ ਕਰਨਾ ਸੀ, ਪਰੰਤੂ ਡਾਕਟਰਾਂ ਦੀ ਲਾਪਰਵਾਹੀ ਦੇਖੋ ਕਿ ਡਾਕਟਰਾਂ ਨੇ ਇਸ ਬੱਚੇ ਦੇ ਖੱਬੀ ਅੱਖ ਦੀ ਬਜਾਏ ਸੱਜੀ ਅੱਖ ਦਾ ਆਪਰੇਸ਼ਨ ਕਰ ਦਿੱਤਾ। ਜਦੋਂ ਆਪਰੇਸ਼ਨ ਤੋਂ ਬਾਅਦ ਇਸ ਬੱਚੇ ਨੂੰ ਮਾਪਿਆਂ ਦੇ ਹਵਾਲੇ ਕੀਤਾ ਗਿਆ ਤਾਂ ਮਾਪਿਆਂ ਨੇ ਇਸ ਬੱਚੇ ਦੀ ਜਦੋਂ ਧਿਆਨ ਨਾਲ ਜਾਂਚ ਕੀਤੀ ਤਾਂ ਲੱਗਿਆ ਕਿ ਖੱਬੀ ਅੱਖ ਦੀ ਬਜਾਏ ਸੱਜੀ ਅੱਖ ਦਾ ਆਪਰੇਸ਼ਨ ਹੋ ਗਿਆ ਹੈ। ਮਾਪਿਆਂ ਨੇ ਇਸ ਬਾਰੇ ਡਾਕਟਰਾਂ ਨੂੰ ਜਾਣਕਾਰੀ ਦਿੱਤੀ। ਡਾਕਟਰ ਤਾਂ ਕੰਨੀ ਕਤਰਾਉਣ ਲੱਗ ਪਏ, ਤਾਂ ਫਿਰ ਮਾਪਿਆਂ ਨੇ ਹੋਰ ਲੋਕਾਂ ਨੂੰ ਨਾਲ ਲੈ ਕੇ ਐਸਐਮਓ ਨੂੰ ਸ਼ਿਕਾਇਤ ਕੀਤੀ। ਫਿਰ ਮਾਪਿਆਂ ਨੇ ਹੋਰ ਲੋਕਾਂ ਦੇ ਸਮੇਤ ਹਸਪਤਾਲ ਦੇ ਵਿੱਚ ਹੰਗਾਮਾ ਵੀ ਕੀਤਾ। ਇਸ ਤੋਂ ਬਾਅਦ ਪੁਲਿਸ ਨੂੰ ਵੀ ਮਾਮਲਾ ਦਰਜ ਕਰਵਾ ਦਿੱਤਾ ਗਿਆ। ਇਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਰਪਟ ਦਰਜ ਕਰਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇੱਥੇ ਦੱਸ ਦਈਏ ਕਿ ਡਾਕਟਰਾਂ ਦੀ ਇੱਕ ਛੋਟੀ ਜਿਹੀ ਲਾਪਰਵਾਹੀ ਇੱਕ ਸੱਤ ਸਾਲ ਦੇ ਬੱਚੇ ਦੀ ਜ਼ਿੰਦਗੀ ਤੇ ਭਾਰੀ ਪੈਂਦੀ ਨਜ਼ਰ ਆ ਰਹੀ ਹੈ, ਜਿਸ ਨੂੰ ਖੱਬੀ ਅੱਖ ਦੇ ਵਿੱਚ ਤਾਂ ਪਹਿਲਾਂ ਹੀ ਪ੍ਰੋਬਲਮ ਸੀ, ਪਹਿਲਾਂ ਹੀ ਦਿੱਕਤ ਸੀ, ਪਰੰਤੂ ਹੁਣ ਉਸ ਦੀ ਸੱਜੀ ਅੱਖ ਦਾ ਵੀ, ਜਿਹੜੀ ਕਿ ਅੱਖ ਬਿਲਕੁਲ ਠੀਕ ਸੀ, ਉਹਦਾ ਆਪਰੇਸ਼ਨ ਕਰਕੇ ਉਸ ਨੂੰ ਦੋਨਾਂ ਅੱਖਾਂ ਤੋਂ ਬੱਜਾ ਰੱਤਾ ਕਰ ਦਿੱਤਾ ਗਿਆ ਹੈ। ਡਾਕਟਰਾਂ ਦੀ ਇੱਕ ਛੋਟੀ ਜਿਹੀ ਲਾਪਰਵਾਹੀ ਕਿਸੇ ਇੱਕ ਮਾਸੂਮ ਦੀ ਜਾਨ ਲੈਣ ਤੱਕ ਦੀ ਨੌਬਤ ਆ ਗਈ ਹੈ। ਬੱਚੇ ਨੂੰ ਦੋਨਾਂ ਅੱਖਾਂ ਤੋਂ ਇੱਕ ਹਿਸਾਬ ਨਾਲ ਹੁਣ ਘੱਟ ਦਿਖਣ ਦੀ ਨੌਬਤ ਸਾਹਮਣੇ ਆ ਗਈ ਹੈ। ਸੋ ਡਾਕਟਰਾਂ ਦੀ ਇੱਕ ਛੋਟੀ ਜਿਹੀ ਲਾਪਰਵਾਹੀ ਜਿਹੜੀ ਕਿ ਪੂਰੇ ਡਾਕਟਰੀ ਪੇਸ਼ੇ ਨੂੰ ਬਦਨਾਮ ਕਰ ਰਹੀ ਹੈ।